ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੋ ਤੁਹਾਡੇ ਨਾਲ ਬੁਰੇ ਹਨ, ਉਹਨਾਂ ਨਾਲ ਨਾ ਚੰਗੇ ਰਹੋ ਨਾ ਬੁਰੇ ਰਹੋ, ਬਸ ਉਹਨਾਂ ਤੋਂ ਦੂਰ ਰਹੋ। ਇੱਕ ਬਹੁਤ ਛੋਟੀ ਜਿਹੀ ਕਹਾਣੀ ਇੱਕ ਅਜਿਹੇ ਵਿਅਕਤੀ ਦੀ ਜੋ ਬਹੁਤ ਲਾਲਚ ਵਿੱਚ ਆ ਗਿਆ। ਉਸ ਨੂੰ ਲੱਗਿਆ ਕਿ ਜ਼ਿੰਦਗੀ ਵਿੱਚ ਸ਼ਾਰਟਕਟ ਮਿਲ ਜਾਵੇਗਾ ਜੇਕਰ ਮੈਂ ਜਾਦੂ ਸਿੱਖ ਲਵਾਂਗਾ। ਕਿਸੇ ਨੇ ਉਸ ਨੂੰ ਗਿਆਨ ਦੇ ਦਿੱਤਾ ਸੀ ਕਿ ਜਾਓ, ਜੰਗਲ ਵਿੱਚ ਇੱਕ ਜਾਦੂਗਰ ਰਹਿੰਦਾ ਹੈ, ਉਸ ਤੋਂ ਜਾਦੂ ਸਿੱਖ ਕੇ ਆਓ, ਉਸ ਨਾਲ ਤੂੰ ਜੋ ਚਾਹੇਂਗਾ ਤੈਨੂੰ ਮਿਲਣ ਲੱਗ ਜਾਵੇਗਾ। ਬਸ ਇਸੇ ਲਾਲਚ ਵਿੱਚ ਉਸ ਘਨਘੋਰ ਜੰਗਲ ਵਿੱਚ ਮੋਢਿਆਂ 'ਤੇ ਬੈਗ ਟੰਗ ਕੇ ਤੁਰਿਆ ਜਾ ਰਿਹਾ ਸੀ। ਸ਼ਾਮ ਹੋਣ ਵਾਲੀ ਸੀ, ਥੋੜ੍ਹਾ ਉਜਾਲਾ ਬਾਕੀ ਸੀ। ਹੌਲੀ-ਹੌਲੀ ਅੱਗੇ ਵਧ ਰਿਹਾ ਸੀ। ਹਨੇਰਾ ਹੋ ਰਿਹਾ ਸੀ ਅਤੇ ਜੰਗਲ ਹੋਰ ਸੰਘਣਾ ਹੁੰਦਾ ਜਾ ਰਿਹਾ ਸੀ। ਉਦੋਂ ਹੀ ਉਸ ਦੀ ਮੁਲਾਕਾਤ ਇੱਕ ਬੁੱਢੇ ਵਿਅਕਤੀ ਨਾਲ ਹੁੰਦੀ ਹੈ। ਇਹ ਪੁੱਛਦਾ ਹੈ ਕਿ ਕੀ ਇਸ ਜੰਗਲ ਵਿੱਚ ਸੱਚਮੁੱਚ ਕੋਈ ਜਾਦੂਗਰ ਰਹਿੰਦਾ ਹੈ ਜੋ ਜਾਦੂ ਸਿਖਾ ਦਿੰਦਾ ਹੈ, ਜੇਕਰ ਉਸ ਨਾਲ ਥੋੜ੍ਹੀ ਜਿਹੀ ਗੱਲਬਾਤ ਕੀਤੀ ਜਾਵੇ, ਥੋੜ੍ਹੀ ਪ੍ਰਾਰਥਨਾ ਕੀਤੀ ਜਾਵੇ। ਬੁੱਢੇ ਵਿਅਕਤੀ ਨੇ ਕਿਹਾ, ਹਾਂ ਹਾਂ, ਰਹਿੰਦਾ ਹੈ, ਅੱਗੇ ਮਿਲ ਜਾਵੇਗਾ, ਪਰ ਬੇਟਾ ਧਿਆਨ ਨਾਲ ਜਾਣਾ, ਜੰਗਲ ਹੋਰ ਗਹਿਰਾ ਹੁੰਦਾ ਜਾਂਦਾ ਹੈ ਅਤੇ ਅੰਦਰ ਇੱਕ ਸ਼ੇਰ ਵੀ ਰਹਿੰਦਾ ਹੈ ਜੋ ਕਦੇ ਵੀ ਕਿਸੇ 'ਤੇ ਵੀ ਹਮਲਾ ਕਰ ਦਿੰਦਾ ਹੈ, ਥੋੜ੍ਹਾ ਸੰਭਲ ਕੇ ਜਾਣਾ, ਬਸ ਇਹੀ ਤੈਨੂੰ ਕਹਿਣਾ ਹੈ। ਬਾਕੀ ਜਾਓ, ਜਾਦੂ ਸਿੱਖੋ। ਇਹ ਬੋਲ ਕੇ ਉਹ ਬੁੱਢੇ ਬਾਬਾ ਤਾਂ ਨਿਕਲ ਗਏ। ਹੁਣ ਇਸ ਦੇ ਅੰਦਰ ਡਰ ਬੈਠ ਗਿਆ ਕਿ ਕਿਤੇ ਸ਼ੇਰ ਨਾ ਆ ਜਾਵੇ। ਡਰਦੇ ਹੋਏ ਹੌਲੀ-ਹੌਲੀ ਕਦਮ ਵਧਾਉਂਦਾ ਹੋਇਆ ਪਹੁੰਚ ਗਿਆ। ਸ਼ੇਰ ਨਹੀਂ ਮਿਲਿਆ, ਇਸ ਨੂੰ ਜਾਦੂਗਰ ਮਿਲ ਗਿਆ। ਖੁਸ਼ ਸੀ ਕਿ ਚਲੋ ਜਾਦੂਗਰ ਨੂੰ ਜਾ ਕੇ ਦੱਸ ਦਿੰਦਾ ਹਾਂ ਕਿ ਮੈਂ ਕੀ ਚਾਹੁੰਦਾ ਹਾਂ, ਮੈਂ ਜਾਦੂ ਸਿੱਖਣਾ ਚਾਹੁੰਦਾ ਹਾਂ। ਜਾਦੂਗਰ ਨੇ ਕਿਹਾ, ਦੇਖੋ, ਤੂੰ ਪਹਿਲਾਂ ਸ਼ੁੱਧ ਹੋ ਕੇ ਆ, 100 ਮੀਟਰ ਦੀ ਦੂਰੀ 'ਤੇ ਇੱਥੋਂ ਇੱਕ ਤਲਾਬ ਹੈ, ਜਾਓ, ਜਾ ਕੇ ਇਸ਼ਨਾਨ ਕਰੋ ਅਤੇ ਵਾਪਸ ਆ ਜਾਓ, ਫਿਰ ਮੈਂ ਤੁਹਾਨੂੰ ਜਾਦੂ ਸਿਖਾਉਂਦਾ ਹਾਂ। ਉਸਨੇ ਕਿਹਾ, ਠੀਕ ਹੈ। ਗਿਆ, ਜਾ ਕੇ ਤਲਾਬ ਵਿੱਚ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਵਾਪਸ ਨਿਕਲਿਆ ਤੇ ਜਾਦੂਗਰ ਨੂੰ ਮਿਲਣ ਲਈ ਤਿਆਰ ਹੋ ਕੇ ਜਦੋਂ ਆ ਰਿਹਾ ਸੀ, ਉਦੋਂ ਹੀ ਝਾੜੀ ਵਿੱਚੋਂ ਨਿਕਲ ਕੇ ਸ਼ੇਰ ਆ ਗਿਆ। ਜਿਵੇਂ ਹੀ ਇਸ ਨੇ ਸ਼ੇਰ ਨੂੰ ਦੇਖਿਆ, ਕੰਬ ਗਿਆ, ਡਰ ਗਿਆ, ਭੱਜਣ ਲੱਗਾ। ਜਿੰਨਾ ਹੋ ਸਕਿਆ ਓਨਾ ਤੇਜ਼ ਭੱਜਣ ਲੱਗਾ। ਉਸੇ ਡਾਇਰੈਕਸ਼ਨ ਵੱਲ ਭੱਜਿਆ ਜਿੱਧਰ ਜਾਦੂਗਰ ਸੀ। ਜਾਦੂਗਰ ਨੇ ਦੇਖਿਆ ਇਹ ਡਰਦਾ ਭੱਜਿਆ ਆ ਰਿਹਾ ਹੈ, ਪਿੱਛੇ ਸ਼ੇਰ ਹੈ। ਉਸ ਜਾਦੂਗਰ ਨੇ ਖਿੱਚਿਆ ਉਸ ਵਿਅਕਤੀ ਨੂੰ, ਉਸਦੇ ਕੋਲ ਜੋ ਝੋਲਾ ਸੀ ਉਸ ਨੂੰ ਕੱਢ ਕੇ ਸ਼ੇਰ ਦੇ ਸਾਹਮਣੇ ਸੁੱਟ ਦਿੱਤਾ। ਸ਼ੇਰ ਉਸ ਝੋਲੇ ਵਿੱਚੋਂ ਮਾਸ ਕੱਢ ਕੇ ਖਾਣ ਲੱਗਿਆ ਤੇ ਖਾ ਕੇ ਨਿਕਲ ਕੇ ਚਲਾ ਗਿਆ। ਜਾਦੂਗਰ ਨੇ ਕਿਹਾ, ਇਹ ਤੂੰ ਕਿਸ ਦੇ ਲਈ ਲਿਆਇਆ ਸੀ? ਇਹ ਆਦਮੀ ਕਹਿਣ ਲੱਗਿਆ, ਮੈਂ ਤੁਹਾਡੇ ਲਈ ਲਿਆਇਆ ਸੀ। ਮੈਨੂੰ ਪਤਾ ਲੱਗਿਆ ਸੀ ਕਿ ਤੁਹਾਨੂੰ ਨਾਨ ਵੈਜ ਪਸੰਦ ਹੈ ਤਾਂ ਮੀਟ ਲੈ ਆਇਆ ਸੀ। ਜਾਦੂਗਰ ਨੇ ਕਿਹਾ, ਸ਼ੇਰ ਤੇਰੇ ਪਿੱਛੇ ਭੱਜਿਆ ਸੀ ਨਾ? ਤੇਰੇ ਪਿੱਛੇ ਨਹੀਂ, ਇਸ ਬੈਗ ਦੇ ਪਿੱਛੇ ਭੱਜਿਆ ਸੀ। ਉਸ ਨੂੰ ਸਮੈਲ ਆ ਰਹੀ ਸੀ ਕਿ ਤੂੰ ਕੁਝ ਲੈ ਕੇ ਆਇਆ ਹੈ। ਤੂੰ ਜ਼ਬਰਦਸਤੀ ਘਬਰਾਉਂਦੇ ਹੋਏ ਭੱਜਿਆ ਜਾ ਰਿਹਾ ਸੀ। ਉੱਥੇ ਹੀ ਸੁੱਟ ਦਿੰਦਾ ਬੈਗ ਨੂੰ, ਸ਼ੇਰ ਖਾ ਕੇ ਨਿਕਲ ਜਾਂਦਾ, ਤੈਨੂੰ ਕੁਝ ਕਹਿੰਦਾ ਹੀ ਨਾ। ਬਿਨਾਂ ਮਤਲਬ ਹੀ ਪਰੇਸ਼ਾਨ ਹੋ ਰਿਹਾ ਹੈ। ਆ ਤੈਨੂੰ ਜਾਦੂ ਸਿਖਾ ਦੇਵਾਂ। ਇਸ ਆਦਮੀ ਨੇ ਕਿਹਾ, ਨਹੀਂ, ਜਾਦੂ ਨਹੀਂ ਸਿੱਖਣਾ, ਜੋ ਸਿੱਖਣਾ ਸੀ ਉਹ ਸਿੱਖ ਲਿਆ, ਪ੍ਰਣਾਮ, ਨਮਸਤੇ। ਅਤੇ ਉੱਥੋਂ ਚੱਲ ਪਿਆ।
ਅਤੇ ਜਦੋਂ ਵਾਪਸ ਆ ਰਿਹਾ ਸੀ ਤਾਂ ਸੋਚ ਰਿਹਾ ਸੀ ਕਿ ਜਾਦੂਗਰ ਨੇ ਗੱਲਾਂ ਹੀ ਗੱਲਾਂ ਵਿੱਚ ਜ਼ਿੰਦਗੀ ਦਾ ਜਾਦੂ ਸਿਖਾ ਦਿੱਤਾ। ਉਹ ਜਾਦੂ ਪਤਾ ਕੀ ਸੀ? ਉਹ ਜਾਦੂ ਇਹ ਸੀ ਜੋ ਜਾਦੂਗਰ ਨੇ ਕਿਹਾ ਸੀ ਕਿ ਸ਼ੇਰ ਤੇਰੇ ਪਿੱਛੇ ਨਹੀਂ, ਉਸ ਬੈਗ ਦੇ ਪਿੱਛੇ ਭੱਜਿਆ ਸੀ। ਤੂੰ ਘਬਰਾਹਟ ਵਿੱਚ ਭੱਜਦਾ ਜਾ ਰਿਹਾ ਸੀ, ਭੁੱਲ ਗਿਆ ਸੀ ਕਿ ਹੱਲ ਕੀ ਹੈ। ਛੋਟੀ ਜਿਹੀ ਕਹਾਣੀ ਬਸ ਇਹੀ ਸਾਰ ਸਿਖਾਉਂਦੀ ਹੈ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਜਦੋਂ Problems ਵਿੱਚ ਫਸ ਜਾਂਦੇ ਹਨ ਤਾਂ ਸਮਝ ਹੀ ਨਹੀਂ ਪਾਉਂਦੇ ਕਿ Solution ਕੀ ਹੈ। Solution ਸਾਡੇ ਸਾਹਮਣੇ ਹੁੰਦਾ ਹੈ, ਸਾਡੇ ਕੋਲ ਹੁੰਦਾ ਹੈ, ਪਰ ਅਸੀਂ ਉਸ ਘਬਰਾਹਟ ਦੇ ਮਾਰੇ, ਡਰ ਦੇ ਮਾਰੇ, ਚਿੰਤਾ ਦੇ ਮਾਰੇ ਸਿਰਫ ਸਮੱਸਿਆ ਸੋਚ ਰਹੇ ਹੁੰਦੇ ਹਾਂ, ਉਸ ਦਾ ਸਮਾਧਾਨ ਨਹੀਂ ਸੋਚਦੇ। ਇਹ ਛੋਟੀ ਜਿਹੀ ਕਹਾਣੀ ਬਸ ਇਹੀ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਜਦੋਂ ਕੋਈ ਸੰਕਟ ਆ ਜਾਵੇ ਤਾਂ ਬਜਾਏ ਭੱਜਣ ਦੇ ਠਹਿਰ ਜਾਵੋ, ਸਮਾਧਾਨ ਲੱਭਣਾ ਸ਼ੁਰੂ ਕਰੋ। Solution ਠੀਕ ਤੁਹਾਡੇ ਕੋਲ ਹੈ, ਬਹੁਤ ਦੂਰ ਨਹੀਂ ਹੈ, ਬਹੁਤ ਨੇੜੇ ਹੈ। ਬਸ ਉਸ ਨੂੰ ਲੱਭਣਾ ਸ਼ੁਰੂ ਕਰੋ। ਪੈਨ ਪੇਪਰ ਲੈ ਕੇ ਬੈਠ ਜਾਓ, ਲਿਖ ਦੇਵੋ, ਸਮੱਸਿਆ ਦਾ ਸਮਾਧਾਨ ਤੁਹਾਡੇ ਕੋਲ ਸ਼ਾਂਤ ਮਨ ਵਿੱਚ ਮਿਲ ਜਾਵੇਗਾ। ਧੰਨਵਾਦ।